ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਤਾਂ ਰਾਜੀ ਖੁਸ਼ੀ ਆਂ, ਤੁਹਾਡੀ ਰਾਜੀ ਖੁਸ਼ੀ ਪ੍ਰਮਾਤਮਾ ਪਾਸੋਂ ਨੇਕ ਮੰਗਦੇ ਆਂ। ਤੇ ਅਸੀਂ ਚੱਲੇ ਆਂ ਅਬੋਹਰ ਟੋਕਾ ਲੈਣ, ਠੀਕ ਆ, ਪੱਠੇ ਕੁਤਰਨ ਵਾਲਾ। ਜੇ ਮਿਲ ਗਿਆ ਤਾਂ ਵੀ ਤੁਹਾਨੂੰ ਵਿਖਾ ਦਾਂਗੇ, ਨਾ ਮਿਲਿਆ ਤਾਂ ਵੀ ਵਿਖਾ ਦਾਂਗੇ। ਟੋਕਾ ਲੈਣ ਚੱਲੇ ਆਂ ਪੱਠੇ ਕੁਤਰਨ ਵਾਲਾ, ਨਿੱਕਾ ਜਿਹਾ ਜਿਹੜੇ ਨਹੀਂ ਆਏ ਅੱਜ ਕੱਲ੍ਹ, ਉਹ ਲੈਣ ਚੱਲੇ ਆਂ। ਆ ਜਾ ਵੀਰ, ਆ ਜਾ, ਆ ਜਾ, ਆ ਜਾ। ਮੇਰੇ ਕਰਕੇ ਨਹੀਂ, ਆਪ ਬਹੀਏ ਤੇ ਚੱਲੀਏ। ਇਹ ਆਪੇ ਕਰਨਗੇ। ਆਹ ਖੜ੍ਹੀ ਆਪਣੀ ਸ਼ੇਰਨੀ, ਅੰਦਰ ਰਹੂਗਾ ਕਰਨ। ਆਹ ਖੜ੍ਹੀ ਸ਼ੇਰਨੀ ਤੇ ਲਜਾਨੇ ਇਹਨੂੰ ਅੱਜ। ਤੇ ਥੱਲੇ ਲਹਿ ਗਿਆ ਵੇਖੋ ਟਰਾਲਾ, ਰਾਤ ਦਾ ਇੱਥੇ ਹੀ ਖੜ੍ਹਾ ਵਿਚਾਰਾ। ਆਹ ਖੜ੍ਹਾ ਵੇਖੋ, ਛਾਪੇ ਛੂਪੇ, ਨਿੰਮ ਟੁੱਟ ਗਈ, ਸਾਰਾ ਕੁਛ ਹੋ ਗਿਆ, ਉਤਰ ਗਿਆ, ਐ ਨੂੰ ਬਹਿ ਗਿਆ। ਤੂੜੀ ਬਾਹਲੀ ਪਾ ਲਈ ਨੇ, ਹੁਣ JCB ਕੱਢੂਗੀ ਜਾਂ ਕੋਈ ਚੀਜ਼ ਕੱਢੂਗੀ। ਲਓ, ਇਹ ਵਿਖਾਉਣਾ ਸੀ ਤੁਹਾਨੂੰ। ਤੇ ਇੱਕ ਆਹ ਵੇਖ ਲਓ ਸਾਹਮਣੇ ਝੋਨੇ ਝਾਨੇ ਲੱਗ ਗਏ ਕਿ ਨਜ਼ਾਰੇ ਆ ਗਏ ਆ। ਕਿਉਂ ਵੀ? ਸਭ ਝੋਨੇ ਲਾ ਤੇ ਆ। ਤੇ ਆਹ ਵੇਖ ਲਓ ਪਿੰਡ ਦੇ ਮੁੰਡੇ ਨਾ ਨਹਾ ਕੇ ਆਉਂਦੇ ਪਏ ਆ। ਹੈਂ? ਕਿੱਧਰੋਂ ਆਏ ਜੇ ਓਏ? ਹੈਂ? ਨਹਾ ਕੇ? ਆ ਜਾ, ਤੈਨੂੰ ਕਾਰ ਤੇ ਛੱਡ ਲੈਣਾ, ਬਹਿ ਜਾ। ਬਹਿ ਜਾ ਕਾਰ ਤੇ।
ਕਿੱਥੇ?
ਸ਼ਹਿਰ ਚੱਲੀਏ। ਹੈਂ? ਆ ਜਾ ਯਾਰ।
ਮੈਂ ਚੱਲਿਆ ਘਰੇ, ਲੇਟ ਹੋ ਜਾਣਾ।
ਘਰੇ ਕੀ ਕਰਨਾ ਈ?
ਕੰਮ ਆ।
ਕੀ ਕੰਮ ਈ?
ਉਹ ਦੂਜਿਆਂ ਨੂੰ ਵੀ ਬੁਲਾ।
ਓਏ ਜਾ ਯਾਰ, ਆ ਜਾ ਚੱਲੀਏ।
ਆ ਗਿਆ ਮੈਂ।
ਆ ਜਾ ਯਾਰ। ਓਏ ਆ ਜਾਓ। ਲਓ ਜੀ, ਅਸੀਂ ਮਲੋਟ ਪਹੁੰਚ ਚੁੱਕੇ ਆਂ। ਹੁਣ ਅਸੀਂ ਜਾਣਾ ਟੋਕਿਆਂ ਵਾਲੇ ਕੋਲੇ, ਵਿਖਾਉਣੇ ਆ ਤੁਹਾਨੂੰ ਟੋਕਾ ਕਿਹੜਾ ਆਪਾਂ ਖਰੀਦਦੇ ਆਂ। ਜੇ ਬਣੀ ਗੱਲ ਤੇ ਲਵਾਂਗੇ, ਨਹੀਂ ਤੇ ਜੈਤੋ ਜਾਵਾਂਗੇ। ਜੈਤੋ ਤਹਿਸੀਲ ਰੋਡ ਤੇ ਜਾਣਾ, ਉੱਥੇ ਆਂਹਦੇ ਇੱਕ ਟੋਕਿਆਂ ਦੀ ਫੈਕਟਰੀ ਆ, ਉੱਥੋਂ ਆਪਾਂ ਲੈਨੇ ਆਂ ਟੋਕਾ ਪੱਠੇ ਕੁਤਰਨ ਵਾਲਾ। ਹੈਂ, ਵੇਖਦੇ ਆਂ ਕੀ ਗੱਲਬਾਤ ਹੁੰਦੀ ਏ, ਕਿੰਨੇ ਦਾ ਦਿੰਦੇ, ਕਿਵੇਂ ਆ। ਆਹ ਚਿੜੀਆਂ ਹੀ ਬੜੀਆਂ ਲਾਈਆਂ ਨਾ। ਮਲੋਟ ਸ਼ਹਿਰ ਆ ਗਿਆ ਜੀ। ਲਓ ਜੀ, ਆਪਾਂ ਇੱਥੇ ਆਏ ਆਂ ਫੈਕਟਰੀ 'ਚ।
ਇੱਥੇ ਡੇਅਰੀ ਫਾਰਮ ਦਾ ਕੰਮ ਕਰਦੇ।
ਹਾਂ, ਟੋਕਿਆਂ ਲੈਣ ਤੇ ਟੋਕੇ ਦੀ ਗੱਲ ਨਹੀਂ ਬਣੀ। ਟੋਕੇ ਦਾ ਮੰਗਦੇ ਆ ਜੀ 18,500 ਰੁਪਈਆ। ਟੋਕਾ ਵੀ ਚੰਗਾ ਇਹਨਾਂ ਦਾ। ਆਪਾਂ ਦੂਜਾ ਲੈਣਾ ਗੋਲ ਜਿਹਾ, ਉਹ ਵੀ ਵੇਹਨੇ ਆਂ ਤੇ ਕਦੀ ਇਹ ਵੀ ਵੇਹਨੇ ਆਂ। ਜੇ ਮੇਰੀ ਸਲਾਹ ਕਦੀ ਤਾਂ ਕਹਿਣਾ ਵੀ ਇਹ ਲੈ ਲਾਂ ਤੇ ਕਦੀ ਉਹ। ਕਰਦੇ ਆਂ ਰਾਏ, ਇੱਕ ਅੱਧੇ ਦਿਨ ਚ ਲੈ ਜਾਣਾ ਆਪਾਂ। ਠੀਕ ਆ, ਆਹ ਖੜ੍ਹੇ ਜੀ ਟੋਕੇ, ਆਹ ਦੇਖੋ, ਆਹ ਹੋ ਗਿਆ।
ਆਵੇ ਫਰੇਮ ਲਾਏ ਇਹਨਾਂ ਟੋਕੇ ਦੇ, ਫਰੇਮ ਲੱਗੇ। ਚੁੱਕ ਦੇ, ਨਟ ਖੋਲ੍ਹ ਕੇ ਚੁੱਕਿਆ ਜਾਊਗਾ। ਆਹ ਨਟ ਕੱਸਿਆ, ਰਹਿਣ ਦੇ, ਕੋਈ ਨਾ ਕੋਈ ਤਾਂ ਚੱਕਿਆ ਹੀ ਜਾਊਗਾ ਕਿ ਸਭ ਦੇ ਨਟ ਕੱਸੇ ਆ।
ਕੱਸੇ ਹੋਣੇ, ਕੰਪਲੀਟ ਕਰਕੇ ਰੱਖੇ।
ਹਾਂ, ਆਵੇ ਆਹ ਬਲੇਡ ਲੱਗਿਆ ਈ ਆ ਵੀਰ।
ਹੈਂ?
ਇਹਨੇ ਵੱਢਣੇ ਪੱਠੇ ਬਲੇਡ ਨੇ।
ਅੱਛਾ।
ਠੀਕ ਆ, ਟੋਕੇ ਨਹੀਂ ਲਾਉਂਦੇ ਅੱਜ ਕੱਲ੍ਹ, ਬਲੇਡ ਲਾਉਂਦੇ ਆ।
ਨਹੀਂ।
ਹਾਂ।
ਇਹ ਫਿਰ ਬਲੇਡ ਨਵੇਂ ਲਵਾਉਣੇ ਪੈਂਦੇ ਦੁਬਾਰਾ?
ਨਾ, ਇਹ ਛੇਤੀ ਕਿੱਥੇ ਘਸਣੇ ਆ।
ਅੱਛਾ, ਇਹ ਜਾਂਦੇ ਹੀ ਨਹੀਂ ਗੇ।
ਨਾ, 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 ਨਾ।
ਨਾ ਹੀ ਲਵਾਉਣੇ ਪੈਂਦੇ ਨੇ?
ਨਾ, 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 ਨਾ।
ਲਵਾਉਣੇ ਵੀ ਨਹੀਂ?
ਨਹੀਂ ਲਵਾਉਣੇ ਕਾਹਦੇ, ਆਪੇ ਤਿੱਖੇ ਹੁੰਦੇ ਜਾਂਦੇ ਇਹ ਤਾਂ ਵੇ। ਉਹ ਚੱਕਰ ਲੱਗਿਆ, ਆਪੇ ਤਿੱਖੇ ਹੁੰਦੇ ਜਾਂਦੇ ਆ ਸਭ ਦੇ। ਬਾਹਰ ਜਾਂਦੇ ਟੋਕੇ ਇਹਨਾਂ ਦੇ। ਆਹ ਹੈਗਾ ਜੇ 18,500 ਦਾ ਟਰੇ ਵਾਲਾ, ਤੇ ਆਹ ਹੈਗਾ ਜੇ ਮੁਰਲੇ ਵਾਲਾ ਜਿਹੜਾ ਆ ਬਾਹਰ ਇੱਧਰ ਪੱਠੇ ਸੁੱਟਦਾ ਜਾਂ ਪਰਾਂ ਨੂੰ ਥੱਲੇ ਸੁੱਟਦਾ, ਇਹ ਹੈਗਾ ਜੇ 19,500 ਦਾ। ਠੀਕ ਆ, ਸਾਰਾ ਦੇਖ ਲਓ ਕਿੱਦਾਂ ਟੋਕੇ।
ਦੋ ਹੀ ਲੱਗੇ ਹਨਾ?
ਟੋਕੇ ਦੋ ਹੀ ਆ, ਦੋ ਹੀ ਵਾਧੂ ਆ। ਫੈਕਟਰੀ ਬਹੁਤ ਤਗੜੀ ਆ, ਵੇਖ ਲਓ। ਅਸੀਂ ਆਏ ਇੱਥੇ ਟੋਕੇ ਲੈਣ, ਹੈਂ। ਟੋਕੇ ਦੀ ਸਾਡੀ ਗੱਲ ਨਹੀਂ ਬਣੀ, ਹੁਣ ਅੱਗੇ ਚੱਲਦੇ ਆਂ। ਚੱਲ ਫਿਰ।
ਹੈਂ?
ਚੱਲ ਵੀਰ। ਆਵੇ ਚੈਨਾਂ ਨੂੰ ਲਾਇਆ, ਸਾਰਾ ਕੁਝ ਓਕੇ ਕੀਤਾ ਹੋਇਆ ਹਨਾ।
ਫੋਟੋ ਫੋਟੋ ਵੇਖ ਲਈ?
ਹਾਂ। ਆਹ ਫੈਕਟਰੀ ਆ ਜੀ ਮਲੋਟ ਚ ਟੋਕਿਆਂ ਵਾਲੀ। ਕੰਬਾਈਨਾਂ ਕੰਬੂਈਨਾਂ ਵੀ ਲੱਗਦਾ ਤਿਆਰ ਕਰਦੇ ਹੋਵੇ ਸਭ ਕੁਝ, ਹਨਾ?
ਨਹੀਂ, ਕੰਮ ਕੁਮ ਕਰਦੇ ਹੋਣੇ।
ਹਾਂ, ਵੇ ਟਰੈਕਟਰ ਵੀ ਖੁੱਲ੍ਹਾ ਪਿਆ ਈ, ਇਹ ਤਾਂ ਆਪਦਾ ਹੋਣਾ ਇਹਨਾਂ ਦਾ, 485, ਹਨਾ?
ਨਹੀਂ, ਕਈ ਵਾਰ ਕੋਈ ਕੰਮ ਕੁਮ ਕਰਾਉਣਾ ਹੁੰਦਾ ਉਹੋ ਜਿਹਾ।
ਹਾਂ।
ਉਹ ਇੱਥੇ ਹੁੰਦਾ ਉਹ ਫੈਕਟਰੀ।
ਹੋਰ ਚਲੋ ਚੱਲੀਏ ਫਿਰ ਆਪਾਂ। ਲਓ ਜੀ, ਚੱਲੇ, ਤੁਹਾਨੂੰ ਅੱਗੇ ਵਿਖਾਉਣੇ ਆ। ਅਸੀਂ ਅੱਜ ਘੁੰਮਣਾ ਫੈਕਟਰੀਆਂ ਜੀ ਟੋਕਿਆਂ ਵਾਲੀਆਂ।
ਦੱਸ ਦੁਸ ਆਉਣਾ ਸੀ।
ਬਸ ਕੋਈ ਨਹੀਂ, ਆਪਾਂ ਜਦੋਂ ਲੈ ਕੇ ਜਾਵਾਂਗੇ, ਕੋਈ ਨਹੀਂ, ਕਰ ਲਾਂਗੇ, ਇੱਕ ਵਾਰੀ ਚੱਕਰ ਤਾਂ ਲਾਈਏ। ਲਓ ਜੀ, ਆਪਾਂ ਹੁਣ ਪਾਉਣੇ ਪਏ ਪੈਟਰੋਲ। 500 ਦਾ ਮੈਂ ਪਵਾ ਲਈਏ, ਗੈਸ ਘੱਟ ਆ ਕਿਤੇ, ਪੈ ਰਾਹ 'ਚ ਖੜੇ ਰਵਾਂਗੇ, ਹੈਂ। ਮਲੋਟ ਸ਼ਹਿਰ ਦੇ ਵਿੱਚ ਪੰਪ ਆ।
5 ਲੀਟਰ 11 ਪੁਆਇੰਟ।
5 ਲੀਟਰ 11 ਪੁਆਇੰਟ ਵਾਧੂ ਆ ਨਾ। ਮੁੱਕਦਾ ਨਹੀਂ ਜੇ ਨਾ ਚਲਾਈਏ ਤਾਂ।
ਨਾ, ਹੁਣ ਉਹ ਚਲਾਏ ਤਾਂ ਵੀ ਨਹੀਂ ਮੁੱਕਦਾ।
ਓਏ ਆਹ ਟੋਕੇ ਜੇ, ਇਹ ਵੀ ਸਾਨੂੰ ਪਸੰਦ ਨਹੀਂ ਆਏ, ਬਾਜੀਆਂ ਆਈਆਂ, ਹੈਂ। ਹੁਣ ਅੱਗੇ ਚੱਲੇ ਆ, ਰੰਗ ਕਰਕੇ ਰੱਖੇ ਆ। ਰੁਪਈਆ ਮੰਗਦਾ 16,500 ਰੁਪਈਆ ਇਹਦਾ, ਹੈਂ। 16,500 ਦੀ ਇਹਦੇ 'ਚ ਮੈਨੂੰ ਕੋਈ ਚੀਜ਼ ਤਾਂ ਲੱਗੀ ਦੀਂਹਦੀ ਨਹੀਂ ਗੀ। ਹੈਗੀ ਕੋਈ 16,500 ਦੀ? ਦੱਸ।
ਤੇਰੇ ਵੇਖ ਲਾ।
ਹੈਂ?
ਤੇਰੇ ਸਾਹਮਣੇ ਹੀ ਹੈ ਸਾਰਾ ਕੁਛ।
ਹਾਂ। ਹੋਰ ਫੈਕਟਰੀ 'ਚ ਆ ਗਏ ਆ, ਪਏ ਜੇ ਟੋਕੇ। ਗੇੜੀਂ ਮਾੜਾ ਜਿਹਾ ਬਲੇਡ ਵਾਲਾ। ਉਹ ਦੂਜੇ ਬੰਨੇ ਪੁੱਠਾ ਗੇੜਤਾ ਈ। ਐ ਗੇੜ, ਐ ਗੇੜ, ਐ ਚੱਲਦਾ ਈ। ਆ ਯਾਰ ਵੱਡਾ ਆ, ਆ ਗਰਾਰੀ ਲੱਗਦੀ ਬਾਹਰ ਇੰਜਣ ਨੂੰ, ਹਨਾ। ਪੱਠੇ ਨਾ ਖਿੱਚੇਗਾ ਯਾਰ ਇਹ ਬਾਹਰ ਨੂੰ, ਵੱਡੇ ਨਾ ਪੱਠੇ ਕਰੇਗਾ।
ਤੂੰ ਸਮਝਿਆ ਨਹੀਂ ਮੇਰੀ ਗੱਲ ਨੂੰ, ਮੈਂ ਇਹ ਆਹਨਾ ਏ ਲੰਮੇ ਖਿੱਚੇਗਾ ਪੱਠੇ, ਨਹੀਂ ਖਿੱਚਦਾ? ਵੇਖ ਲਾ।
ਛੁਰੀ ਤਿੱਖੀ ਹੋਈ।
ਹਾਂ?
ਛੁਰੀ ਤਿੱਖੀ ਹੋਈ ਹੋਊ ਜਿਵੇਂ ਜਿਵੇਂ ਚੱਲੀ ਗਈ।
ਹਾਂ, ਉਹ ਤਾਂ ਹੋਈ ਜਾਣੀ ਛੁਰੀ ਦਾ। ਮੈਂ ਨਾ ਵੀ ਇਹਦਾ ਜਦੋਂ ਸੱਟ ਵੱਜੀ, ਇਹਨੇ ਬਾਹਰ ਨੂੰ ਖਿੱਚ ਲੈਣੇ ਪੱਠੇ, ਵੱਡੇ ਵੱਡੇ ਏਡੇ ਏਡੇ ਗੁੱਲੀਆਂ ਕਰੀ ਜਾਊਗਾ। ਇਹ ਆਹਨਾ ਮੈਂ, ਇੱਕ ਚੀਜ਼ ਇੱਧਰੋਂ ਵੱਜਣੀ, ਇੱਕ ਚੀਜ਼ ਐਂ ਵੱਜਣੀ, ਫਰਕ ਨਹੀਂ ਪੈਂਦਾ? ਹੈਂ? ਚੱਲ ਰੇਟ ਪੁੱਛ ਫੇਰ, ਹੱਥ ਨਾ ਵਢਾ ਲਈਂ ਪੁੱਤ।
ਉਹ ਕੀ ਰੇਟ ਭਾਈ?
ਹੈਂ? 13.5। ਘੁੰਮ ਘਾਮ ਕੇ ਆ ਗਏ ਆਪਾਂ ਉਸੇ ਫੈਕਟਰੀ 'ਚ, ਆਪਾਂ ਨੂੰ ਟੋਕਾ ਆ ਗਿਆ ਪਸੰਦ ਤੇ ਇਹ ਹੀ ਲਵਾਂਗੇ। ਇੱਧਰ ਇਹ ਜੱਟਾ ਗੇਅਰ ਗੂਰ ਲੱਗੇ ਵੇ ਇੱਧਰ, ਕੜਾਚ, ਉਹ ਕਿੱਥੇ ਬਾਜੀਆਂ ਸੀ ਉਹ। ਆ ਵੇ ਬਲੇਡ ਲੱਗੇ ਭੈਣ ਚੋ, ਵੱਢ ਵੱਢ ਆਂਹਦਾ ਭੈਣ ਚੋ ਸੁੱਟਦਾ ਈ।
ਇਹ ਤਿੰਨ ਬਲੇਡ ਲੱਗੇ?
ਹਾਂ, ਨਹੀਂ ਦੋ ਹੀ ਆ, ਦੋ ਹੀ ਬਲੇਡ ਆ। ਊਂ ਲਾ ਸਕਦੇ ਤਿੰਨ, ਉਹ ਆਂਹਦਾ ਹੋਰ ਲਾ ਦਾਂਗੇ ਅਸੀਂ ਤੇ, ਪਰ ਇੰਨੇ ਬਰੀਕ ਕੀ ਕਰਨੇ ਆਪਾਂ। ਹਾਂ, ਪੱਠੇ ਜੇ ਇੱਥੇ ਆਪਾਂ ਪੱਤੀ ਕੱਸ ਦੇਂਗੇ, ਆ ਜਾ ਤੈਨੂੰ ਵਿਖਾਉਣਾ। ਇਹ ਆ ਦੇਖ, ਜੇ ਆਪਾਂ ਇੱਥੇ ਪੱਤੀ ਕੱਸਤੀ ਤੇ ਪੱਠੇ ਪਰਾਂ ਥੱਲੇ ਨੂੰ ਜਾਣਗੇ। ਆਵੇ, ਇਹਦਾ ਖੁੱਲ੍ਹਾ ਈ, ਇਹਦੇ ਇੱਧਰ ਕੱਸੀ ਹੋਣੀ ਪੱਤੀ, ਆਵੇ।
ਤਾਂਹ ਨੂੰ ਕੱਢਣੇ, ਤਾਂਹ ਨੂੰ ਥੱਲੇ।
ਹਾਂ, ਤੁਹਾਡੀ ਮਰਜ਼ੀ, ਜਿੱਧਰ ਨੂੰ ਮਰਜ਼ੀ ਕੱਢ ਲਓ, ਇਹ ਦੋ ਬੰਨੇ ਕੱਢਦਾ ਈ। ਠੀਕ ਆ। ਤੇ ਅਸੀਂ ਇਹ ਨਹੀਂ ਮੁਕਾਇਆ ਵੀਰ, ਤੇਰੇ ਨਾਲ ਝੂਠ ਮਾਰੀਏ। ਇਹ ਹੈਗਾ 19,500 ਦਾ, ਠੀਕ ਆ। ਆਪਾਂ ਮੁਕਾਇਆ ਆ, ਉਰੇ ਆ ਤੈਨੂੰ ਵਿਖਾਵਾਂ। ਆ ਦਿੰਦੇ ਈ ਸਸਤਾ, 18,500। ਆਪਾਂ ਕੀ ਕਰਨਾ, ਇੱਥੇ ਪੱਲੀ ਵਿਛਾ, ਸਾਰੇ ਥੱਲੇ ਆ ਜਾਣੇ ਆ। ਟੋਕਾ ਉਹੀ ਹੀ ਆ, ਬਸ ਇਹਦੇ 'ਚ ਇਹ ਫਰਕ ਹੀ ਆਂਦਾ। ਬਾਕੀਆਂ ਦਾ ਮੁਰਲੇ ਜੇ ਤਾਂ ਜਦੋਂ ਮਰਜ਼ੀ ਬਾਅਦ ਚ ਜਾ ਕੇ ਲਾ ਲਓ, ਠੀਕ ਆ। ਇਹਨੂੰ ਟੋਕੇ ਲੱਗੇ ਆ। ਹੁਣ ਇਹ ਦੱਸ, ਇਹ ਲੈਣਾ ਈ ਕਿ ਉਹ ਲਈਏ? ਉਹਨੂੰ ਮੁਕਾਈਏ ਕਿ ਇਹਨੂੰ ਮੁਕਾਈਏ?
ਮਸ਼ੀਨ ਵੀ ਨਿੱਕੀ ਹੈ ਨਾ।
ਉਹ ਨਹੀਂ, ਜਿੰਨੇ ਮਰਜ਼ੀ ਤੁੰਨੀ ਆ ਯਾਰ ਇਹਦੇ। ਇਹ ਦੱਸ, ਇਹਨੂੰ ਟੋਕੇ ਲੱਗੇ ਆ, ਉਹਨੂੰ ਬਲੇਡ ਲੱਗੇ ਆ, ਇਹ ਮੁਕਾਈਏ ਕਿ ਉਹ ਮੁਕਾਈਏ? ਰੁਪਈਏ 1000 ਕੁ ਦਾ ਫਰਕ ਆ। ਹੈਂ?
ਆ ਖੁੱਲ੍ਹੇ ਰਮਾਨ।
ਨਟ ਬੜੇ ਕੱਸੇ, ਕੋਈ ਵੇਖ, ਨਹੀਂ ਤਾਂ ਜਿਹਦਾ ਖੁੱਲ੍ਹਦਾ ਏ। ਕੋਈ ਵੇਖ ਅਰਮਾਨ, ਅੱਗੇ ਵੇਖ ਲੈ ਪੁੱਤ, ਕਿਸੇ ਦਾ ਖੁੱਲ੍ਹਦਾ ਹੋਵੇ ਨਟ ਤਾਂ ਖੋਲ੍ਹ। ਲਓ ਜੀ, ਆ ਸਾਨੂੰ ਟੋਕੇ ਪਸੰਦ ਆਏ ਆ, ਅੱਗੇ ਵਿਖਾਉਣੇ ਤੁਹਾਨੂੰ, ਸੌਦਾ ਸੂਦਾ ਹੁੰਦਾ ਫੇਰ। ਠੀਕ ਆ, ਆਏ ਆਂ ਫੇਰ ਦੁਬਾਰਾ। ਕੋਈ ਨਹੀਂ ਖੋਲ੍ਹਦਾ, ਖੋਲ੍ਹ ਦੇ। ਇਹਦੇ ਟੋਕੇ ਲੱਗੇ ਕਿ ਬਲੇਡ ਆ? ਬਲੇਟਾਂ ਵਾਲਾ ਖੁਲਾਈਏ ਨਾ। ਬਲੇਟਾਂ ਵਾਲਾ ਖੁਲਾਈਏ। ਚੱਲ ਚੱਲ ਖੋਲ੍ਹ ਦੇ ਯਾਰ, ਦੋਵੇਂ ਖੋਲ੍ਹ ਦੇ, ਦੋਵੇਂ ਵੇਖ ਲੈਨੇ ਆਂ ਜਿਹੜਾ। 1000 ਰੁਪਏ ਦਾ ਫਰਕ ਹੈ। ਹੈਂ? ਇਹ 18.5 ਦਾ, ਇਹ 19 ਦਾ। ਆਪਾਂ ਨੂੰ ਤਾਂ ਮੈਂ ਨਾ ਵਾਰਾ ਖਾਂਦੇ ਹੁੰਦੇ। ਹੈਂ? ਉਹ ਲਾਉਣੇ ਨਹੀਂ ਪੈਂਦੇ ਬਲੇਡ ਨਾ, ਉਹ ਆਪੇ ਤਿੱਖੇ ਹੁੰਦੇ ਜਾਂਦੇ ਈ। ਅੱਗੋਂ ਆਪਣੀ ਮਰਜ਼ੀ ਆ, ਰੁਪਈਏ 1000 ਕੁ ਦਾ ਫਰਕ ਏ ਤਾਂ।
ਚੱਕ ਰਮਾਨ ਏ, ਮਾੜਾ ਲਾ ਕੇ ਚੱਕ ਦੇ। ਹਾਂ ਲੈ। ਇਹ ਤੇ ਪਟਾ ਚੜੂਗਾ ਕਿ ਅੱਗੇ ਪਾਉਂਦੇ ਜੇ ਪਟਾ?
ਹੈ ਜੀ।
ਜੇ ਮੋਟਰ ਦਾ ਕਿੱਥੇ ਚੜਦਾ, ਮੋਟਰ ਕਿੱਥੇ ਲੱਗਦੀ ਹੈ? ਹੈਂ?
ਮੋਟਰ ਇਧਰ ਸਾਈਡ ਤੇ ਸਟੈਂਡ ਲੱਗੂ ਇਹਦੇ।
ਹੈਂ?
ਸਟੈਂਡ ਕਸਾਊਗਾ ਇਧਰ ਸਾਈਡ ਤੇ।
ਇੱਥੇ? ਤੇ ਪਟਾ ਆ ਚੜੂਗਾ?
ਸਟੈਂਡ ਆ। ਪਟਾ ਨਹੀਂ ਤਾਂ ਥੋੜੀ ਪਊਗੀ ਬਾਈ।
ਹੌਲੀ ਪਊ।
ਪੁਲੀ।
ਜਦੋਂ ਮੋਟਰ ਲੱਗ ਗਈ ਨਾ, ਪਟਾ ਦਾ ਲੋੜ ਹੀ ਨਹੀਂ।
ਹਾਂ। ਅੱਛਾ।
ਇਹ ਇੰਜਨ ਤੇ ਵੀ ਚੱਲ ਜੂਗਾ?
ਇੰਜਣ ਤੇ ਤਾਂ ਚੱਲਦਾ ਜਾਊਗਾ।
ਉਹ ਪਾਉਣਾ ਪਏਗਾ ਪਟਾ, ਹਨਾ?
ਪਟਾ ਫਿਰ ਦੂਜੇ ਲੋਡ ਪਾਉਣਾ ਪਊ ਨਾ, ਉਹਦੇ ਬੀਜ ਦੀ ਕੱਢਣਾ ਪੈਣਾ ਇੱਥੋਂ ਦੀ।
ਹਾਂ।
ਇਹ ਮੋਟਰ ਵਾਲਾ ਕਾਮਯਾਬ ਹੈ। ਮੋਟਰ ਦੀ ਪੁਲੀ ਇੱਧਰ ਆ ਗਈ।
ਨਹੀਂ, ਇੰਜਣ ਵੀ ਫਿੱਟ ਕਰ ਦੋਗੇ ਯਾਰ, ਪੁਲੀ ਪਾ ਕੇ ਅਗਲੇ ਬੰਨੇ ਕਰ ਦਿਆ ਜੇ। ਕਿਵੇਂ ਕਰੋਗੇ ਇੰਜਣ ਫਿੱਟ?
ਹਾਂਜੀ।
ਇੰਜਣ ਕਿਵੇਂ ਫਿੱਟ ਕਰੋਗੇ?
ਇੰਜਨ ਦਾ ਸਟੈਂਡ ਲੱਗੂ ਨਾ ਇੱਧਰਲੇ ਪਾਸੇ ਥੱਲੇ।
ਹੈਂ?
ਥੱਲੇ ਸਟੈਂਡ ਲੱਗੂ ਬਰਾਬਰ।
ਇੱਥੇ?
ਇਹ ਮੋਟਰ ਵਾਲੀ ਪੁਲੀ ਫਿਰ ਇੱਥੇ ਪਊਗੀ?
ਇੱਥੇ?
ਇੱਥੇ ਮੋਟਰ ਕੱਟੀ ਜਾਂਦੀ ਹੈ, ਇਹਦੇ ਨਾਲ ਸਟੈਂਡ ਰੱਖਿਆ ਜਾਂਦਾ ਇਹਦੇ ਉੱਤੇ ਮੋਟਰ।
ਸਿੱਧਾ ਇੰਜਨ ਦਾ ਇੱਧਰਲੇ ਪਾਸੇ।
ਇਹ ਤਾਂ ਬਾਪੂ ਹੋ ਗਿਆ ਸਟੈਂਡ। ਮੈਂ ਇੰਜਣ ਲੈ ਕੇ ਆਇਆ ਗੱਡੀ 'ਚ ਰੱਖ ਕੇ, ਛੋਟਾ, ਮੈਂ ਇੰਜਣ ਕਸਾਉਣਾ।
ਅੱਛਾ। ਇੰਜਨ ਦਾ ਤਾਂ ਲਹਿਦਾ ਬਣੂਗਾ ਜੁਗਾੜ ਫਿਰ।
ਉਹਦਾ ਖਰਚਾ ਵਧੂਗਾ। ਹੈਂ?
ਖਰਚਾ ਤਾਂ ਲੱਗੂਗਾ, ਇਹ ਲੋਹਾ ਪੱਤੀ ਲੱਗੀ ਜਾਣੀ ਉਹਦੇ ਨਾਲ ਤਾਂ।
ਨਹੀਂ, ਜਿਹੜਾ ਮੋਟਰ ਇੱਥੇ ਆ, ਮੋਟਰ ਵਾਲੀ ਪੁਲੀ ਪਊ ਇੱਧਰ? ਪੁਲੀ ਇੱਥੇ ਲੱਗੂਗੀ ਜੀ।
ਉਹਦਾ ਆਪਾਂ ਲਾਉਣੀ ਯਾਰ ਪੁਲੀ, ਉਹ ਲਾ ਦੇਣਗੇ ਸੱਚ ਪੁਲੀ, ਮੋਟਰ ਤਾਂ ਆਪਾਂ ਲੈਣੀ, ਪੁਲੀ ਤਾਂ ਲਾ ਦੇਣਗੇ, ਮੋਟਰ ਲੈਣੀ ਆਪਾਂ।
ਪੁਲੀ ਨਾਲ ਹੀ ਦੇਣਗੇ।
ਠੀਕ ਆ, ਪੁਲੀ ਤਾਂ ਲਾਉਣਗੇ ਹੀ। ਤੂੰ ਦੱਸ ਆਵੇ ਪੱਖਾ ਜਿਹਾ ਮਾਰਦਾ ਹੀ ਬਾਹਰ ਚੁੱਕ ਚੁੱਕ ਕੇ ਵੇ। ਇਹਦੇ ਨਹੀਂ ਪੱਖੇ ਲੱਗੇ ਹਨਾ, ਇਹਦੇ ਊਂ ਥੱਲੇ ਡਿੱਗ ਜਾਣੇ ਤੇ ਅੱਗੇ ਗਏ। ਵੇਖ ਹੁਣ ਕਿਹੜਾ ਈ, ਰੁਪਈਏ 1000 ਦਾ ਹੀ ਫਰਕ ਈ।
ਇਹਦੇ ਨਾਲ ਦਾ ਮਾਮੇ ਰੰਗ ਜਮਾਂ ਡਿਟੋ ਸੇਮ।
ਉਹਦੇ ਨਾਲ।
ਦੱਸ ਫਿਰ। ਮੈਂ ਉਹਦੇ ਉਹ ਨਹੀਂ, ਉਹਦਾ ਹੀ ਉਹ ਨਹੀਂ, ਉਹ ਵੀਰ ਬਾਜੀ ਐ, ਮੈਂ ਵੇਖ ਲਈਆਂ ਪੈਸੇ
ਵੇਖ ਲੈਣ ਦੇ ਉਹਨੂੰ, ਤਸੱਲੀ ਤੇ ਕਰ ਲੈਂਦੇ ਯਾਰ। ਕਾਹਲਾ ਕਿਉਂ ਪੈਣਾ?
ਜਾਂ ਬਾਈ ਆਪਾਂ ਨੂੰ ਪੁਲੀ ਦਊਗਾ ਅੱਗੋਂ ਤਾਂ ਆਪਣੀ ਆਊਗੀ।
ਉਹਨੇ ਆ ਦਊਗਾ, ਪੁਲੀ ਦਊਗਾ, ਪੁੱਛਦੇ ਆ ਕੇ। ਆ ਜਾ, ਆ ਜਾ, ਅੰਦਰ ਚੱਲੀਏ, ਉਹ ਉੱਥੇ ਚੱਲਣਾ ਪੈਣਾ ਦਫ਼ਤਰ।
ਪੁੱਛ ਤਾਰ ਕਿਹੜਾ ਬਾਈ।
ਟੋਕਾ ਪਹਿਲਾਂ ਵੇਖ ਲਓ ਚੰਗੀ ਤਰ੍ਹਾਂ।
ਟੋਕਾ ਵੇਖ ਲੈ, ਤਸੱਲੀ ਕਰ ਲੈ, ਫਿਰ ਕਰੀਏ ਜਾ ਗੱਲਬਾਤ।
ਚੱਲ ਫੇਰ ਹੀ ਕਰ।
ਟੋਕਾ ਤੈਨੂੰ ਪਸੰਦ ਆ ਗਿਆ?
ਮਾਇਓ।
ਘੁਮਾਈ ਮਾੜਾ ਗੇਅਰ ਲਾਈਏ।
ਫੜ ਗਿਆ ਇੱਥੇ ਤੇ।
ਹੈਂ,
ਸਹੀ।
ਚੱਲ ਪਿਆ ਹਨਾ, ਖੜ ਗਿਆ।
ਇੱਥੇ ਕਰ।
ਨਹੀਂ, ਟਾਈਮ ਲੈ ਕੇ ਚੱਲਦਾ।
ਹੈਂ,
ਮੋਟਰ ਦੀ ਸਪੀਡ ਨਾਲ ਚੱਲਣਾ, ਹੱਥਾਂ ਨਾਲ ਥੋੜ੍ਹਾ ਨਾ ਚੱਲੂ।
ਹਾਂ, ਉਹ ਚੱਲ ਪਿਆ ਨਾ, ਟਾਈਮ ਲੱਗਦਾ ਹਨਾ ਫਿਰ ਗੇਅਰ ਲਾਉਂਦਿਆਂ। ਮੈਨੂੰ ਤਾਂ ਯਾਰ ਆਹ ਪਸੰਦ ਹੈ ਵੀਰ, ਯਾਰ ਪਿੱਛੇ ਕੀ ਕਰਦੇ ਆ।
ਹਾਂ।
ਹਾਂ ਹੈਂ, ਪੱਠੇ ਬੜੇ ਫਰਲ ਫਰਲ ਸੁੱਟੇਗਾ ਹਨਾ। ਹੈਂ, ਫਿਰ ਮੋਟਰ ਲੈਣੀ ਪੈਣੀ ਔਖੇ ਸੌਖੇ ਇੰਜਨ ਦਾ। ਜੇ ਤਾਂ ਲਾ ਦੇਣ ਇੰਜਨ ਅੱਗੇ ਤੇ ਠੀਕ, ਇਹਦੇ ਤਾਂ ਲੱਗ ਜੂਗਾ ਇੱਥੇ ਇੰਜਨ ਵੀਰ, ਆ ਇਹਦੇ ਥੱਲੇ ਇੰਜਨ ਲੱਗ ਜੂਗਾ ਨਾ।
ਪੁਲੀ ਕਿਹੜੀ ਦਿੰਦੇ ਆ?
ਆ ਜਾ, ਉੱਥੇ ਪੁੱਛਦੇ ਆ, ਚੱਲੀਏ? ਚੱਲ ਆ ਜਾ, ਕਰੀਏ ਸੌਦੇ। ਆ ਪਏ ਟੋਕੇ ਤੇ ਕਰਦੇ ਆਂ ਸੌਦਾ। ਹੁਣ ਟੋਕਾ ਕਿਹੜਾ ਲੈਨੇ ਆ ਤੂੰ ਮੈਨੂੰ। ਲਓ ਜੀ, ਆਪਾਂ ਲਾਉਣ ਲੱਗੇ ਹੁਣ ਇੰਜਣ ਆ ਪਿਆ ਪਿੱਛੇ, ਟੋਕਾ ਆਪਾਂ ਲੈ ਲਿਆ, ਉਹ ਜਿਹੜਾ ਸਾਹਮਣੇ ਪਿਆ। ਠੀਕ ਆ, ਹੁਣ ਇੰਜਣ ਲਾਉਣ ਲੱਗੇ ਇੰਜਣ। ਆ ਜਾ, ਆ ਜਾ, ਲਾਈਏ ਇੰਜਣ। ਤੂੰ ਬੰਦਾ ਹੋਰ ਸੱਦ ਯਾਰ।
ਬਾਈ ਓਏ, ਉਹ ਮਾਰੀਂ ਦੋ ਤਿੰਨ ਬੰਦਿਆਂ ਨੂੰ ਆਵਾਜ਼।
ਐ ਨਾ ਸੀਟਾਂ ਸੂਟਾਂ ਤੋਂ ਐ ਨੂੰ ਕਰਕੇ ਵਧੀਆ।
ਉਹ ਦੋ ਤਿੰਨ ਬੰਦਿਆਂ ਨੂੰ ਬੁਲਾਈਂ। ਆਈਂ ਯਾਰ ਮਿੰਟ।
ਦੋ ਹੀ ਬੜੇ ਆ, ਦੋ ਹੀ ਬੜੇ ਆ। ਇੱਕ ਨੇ ਪਰੇ ਮੈਂ ਚੁੱਕ ਦੇਣਾ ਮਾੜਾ ਮੋਟਾ।
ਰੇਹੜੀ ਲਿਆ, ਰੇਹੜੀ।
ਰੇਹੜੀ ਦੀ ਲੋੜ ਹੀ ਨਹੀਂ, ਬੱਲ ਐ ਹੌਲਾ ਹੈ, ਬਿਲਕੁਲ ਹੌਲਾ ਵੀਰ।
ਬਾਈ ਗੁਰਮੀਤ।
ਆ ਇੰਜਣ ਲਵਾਉਣਾ ਆਪਾਂ ਟੋਕੇ ਦੇ ਉੱਪਰ।
ਆਇਆ।
ਆਜੋ, ਆਜੋ, ਭਾਜੋ, ਭਾਜੋ। ਪ੍ਰਸ਼ਾਦ ਵੰਡੀਂਦਾ, ਮਠਿਆਈ, ਆਜੋ।
ਪ੍ਰਸ਼ਾਦ ਲੈ ਲਓ। ਲੈ ਲਾ ਪ੍ਰਸ਼ਾਦ, ਪ੍ਰਸ਼ਾਦ।
ਪ੍ਰਸ਼ਾਦ, ਪ੍ਰਸ਼ਾਦ, ਆ ਜਾ। ਮੈਂ ਆਇਆ ਕੀਤਾ, ਮੈਂ ਕਿਹਾ।
ਉਹ ਨਹੀਂ ਆਉਂਦੇ, ਸਹੀ ਗੱਲ
ਹਾਂ। ਮਿੱਠੀ ਚੀਜ਼ੀ ਦੇਨੇ ਤੁਹਾਨੂੰ, ਮਿੱਠੀ ਚੀਜ਼ੀ।
ਆਇਓ, ਆਇਓ।
ਇੰਜਨ ਲਾਉਣਾ ਆਪਾਂ। ਇੰਜਨ ਤਾਂ ਹੌਲਾ ਹੀ ਆ, ਪਰ ਮਾੜਾ ਜਿਹਾ ਬਚ ਕੇ ਲਾ ਦਿਆ ਸੀਟ ਤੋਂ। ਸੀਟ ਦਾ ਕੀ ਹਾਲ ਵੀਰ, ਪਾੜਤੀ ਓਏ?
ਪਾਟਣੀ ਸੀ ਜਿਵੇਂ ਹੋਇਆ ਪਿਆ।
ਕਿ ਨਹੀਂ ਪਾਟੀਆਂ? ਪਾੜਤੀਆਂ ਸੀਟਾਂ ਯਾਰ, ਕਵਰ ਚੜ੍ਹਾਉਣਾ ਪਏਗਾ। ਇਹਦਾ ਹੱਥ ਹੀ ਨਹੀਂ ਲਾਉਂਦਾ ਯਾਰ, ਵਾਕਿਆ ਮਹਿੰਦੀ ਲੱਗੀ ਆ।
ਕਿਹੜੇ ਭਾਲਦਾ ਇਹ?
ਹੈਂ?
ਧਿਆਨ ਨਾਲ, ਧਿਆਨ ਨਾਲ।
ਪਰਲੇ ਬੰਨੇ ਲਾ, ਪਰਲੇ ਪਰਾਂ ਨੂੰ ਖਿੱਚ ਲੋ।
ਬਾਰੀ ਕਿਹੜਾ ਲਾਈ ਜਾਂਦਾ ਯਾਰ?
ਨਹੀਂ, ਨਹੀਂ।
ਖਿੱਚੀ ਜਾਂਦਾ, ਮੈਂ ਤਾਂ ਲਾਈ ਜਾਂਦਾ, ਲੈ।
ਜਾ ਯਾਰ, ਕਮਾਲ ਆ ਤੇਰੀ
ਖਿੱਚੀ ਜਾਂਦਾ ਮਗਰ ਨੂੰ।
ਉਹ ਬਾਰੀ ਉਹਨੇ ਛੱਡੀ ਸੀ ਤੇ ਉਰਾਂ ਨੂੰ ਆ ਗਈ ਵੀਰ। ਉਹਨੇ ਫਿਰ ਖਿੱਚੀ ਆ। ਐ ਪਿੱਛੇ ਨੂੰ ਕਰਨਾ, ਪਿੱਛੇ ਨੂੰ। ਹਾਂ, ਐ ਕਰਕੇ ਲਿਆ।
ਜੱਟ ਜੁਗਾੜੀ ਹੁੰਦੇ ਆ, ਗੱਡੀ 'ਚ ਲੱਦ ਲਏ।
ਹੋਰ ਅਸੀਂ ਤਾਂ ਟੋਕਾ ਵੀ ਗੱਡੀ 'ਚ ਲੈ ਜਾਣਾ ਏ।
ਟੋਕਾ ਵੀ ਸੀਟ ਹੀ ਪਾਟ ਗਈ।
ਉਹਨੂੰ ਆਖੀ ਜਾਣਾ ਯਾਰ, ਪਾੜੀ ਜਾਂਦਾ ਤੇ ਚੁੱਕ, ਮਾੜਾ ਜਿਹਾ ਚੁੱਕ ਬਾਈ ਪਰਲੇ ਬੰਨੋਂ। ਆ ਗਿਆ ਜੀ ਆਪਣਾ ਇੰਜਣ, ਜਿਹੜੇ ਮਰਜ਼ੀ ਟੋਕੇ ਤੇ ਫਿੱਟ ਕਰ ਦਿਆ ਜੇ। ਰੰਗ ਵੇਖ ਲਈਏ। ਆ ਲਾਲ ਤੇ ਕਰ ਦਿਆ ਜੇ ਚੰਗਾ। ਹੈ ਵੀਰ, ਆ ਲਾਲ ਤੇ ਕਰ ਦਿਆ ਜੇ।
ਇਹ ਵੇਖ ਤੂੰ, ਇਹ ਐ ਮੂੰਹ ਇਹ ਹੋਰ ਟੋਕਾ ਹੈ, ਵੇਖ। ਇਹ ਨਾਲ ਨਾਲ ਕੀ ਹੋਊਗਾ?
ਹਾਂ, ਇਹ ਹੀ ਲਿਆ ਆਪਾਂ।
ਆ ਲੈ ਬਸ।
ਹਾਂ, ਲਿਆ ਹੀ ਇਹ ਆ। ਠੀਕ ਆ। ਆਪਾਂ ਸ਼ੀਸ਼ੇ ਵਾਲੀ
नहीं, नहीं, हम तो खैर, क्या नाम है, सारी सीटें तो मैं उठा लेता हूँ उससे।
ਆਹ ਵੇਖੋ ਸ਼ੀਸ਼ੇ ਨੂੰ ਕਿੱਦਾਂ ਲਾਈਟਾਂ ਲਾਉਣ ਡਏ ਹਾਂ। ਕਿਹੜਾ ਲੈਣਾ ਸ਼ੀਸ਼ਾ ਆਪਾਂ? ਸ਼ੀਸ਼ਾ ਲੈਣ ਆਏ ਹੋਣੇ ਸੀ।
ਦਿਓ ਵੀਰ ਸ਼ੀਸ਼ਾ।
भेज दो, भेज दो, मैं क्या नाम है, आप वो QR code भी भेज देना।
ਸ਼ੀਸ਼ਾ। ਸ਼ੀਸ਼ਾ।
ठीक, ठीक है।
ਨਾ ਨਾਲ ਦਾ ਹੋਵੇ, ਹੋਰ ਦੇ ਦਿਓ ਪੀਸ ਜੇ ਨਹੀਂ ਹੈਗਾ।
इसके ਨਾਲ का साइज क्या है इसकी?
ਸਾਈਜ਼ 10, 18 5।
18 5 ਤੇ ਚੌੜਾਈ ਇਤਨੀ।
ਚੌੜਾਈ ਇਤਨੀ।
वो एक लाइनिंग का पीस था यार, यो अभी फाइनल ना था।
ਹੁਣ ਸ਼ੀਸ਼ਾ ਕਿਵੇਂ ਕੱਟਦੇ ਆ, ਮਿੰਟ ਮਾਰਨਾ ਹੁਣ ਇਹਨਾਂ। ਇਹ ਆ ਲਓ, ਵਾਹਤੀ ਲੀਕ। ਲਓ ਜੀ, ਆ ਲਓ, ਟੁੱਟ ਗਿਆ ਜੀ। ਇੰਨਾ ਟਾਈਮ ਸੀ। ਐਂ ਤਾਂ 18 5।
ਹਾਂ, 18.5।
ਠੀਕ ਹੈ।
5 ਫੁੱਟ, 18 ਇੰਚ, 5 ਫੁੱਟ।
ਲਓ ਜੀ, ਕੰਮ ਹੋ ਗਿਆ ਜੀ। ਇਹ ਆ ਲਓ, ਫੜੋ ਜੀ।
ਬਸ।
ਬਸ। ਹੋਰ ਉਹ ਦੇ ਦੇ ਕਿਤੇ ਡਿਜ਼ਾਈਨ, ਸਾਨੂੰ ਮਲੋਟੋਂ ਬੋਰੋਂ ਲੱਭ ਹੀ ਜਾਏਗਾ, ਫੇਰ ਲਾ ਲਾਂਗੇ। ਚਲੋ ਚੱਲੀਏ ਆਪਾਂ ਹੁਣ। ਸਬਜ਼ੀ ਮੰਡੀ ਤੁਰੇ ਫਿਰਦੇ ਆਂ, ਸਬਜ਼ੀ ਮੰਡੀ 'ਚ ਮਲੋਟ। ਸਬਜ਼ੀ ਮੰਡੀ ਮੈਂ ਕਿਹਾ ਤੁਹਾਨੂੰ ਵਿਖਾ ਦਈਏ ਮਲੋਟ ਦੀ। ਮੇਰੇ ਨਾਲ ਦਾ ਪਤਾ ਨਹੀਂ ਕਿੱਧਰ ਗਿਆ ਚਲਾ, ਅੰਬ ਖਰੀਦਦਾ ਖਰੀਦਦਾ। ਉਹ ਸੁਰਿੰਦਰ ਡਾਕਟਰ ਕਿੱਧਰ ਗਿਆ ਚਲਾ?
ਲੈ ਕੇ ਤਾਂ ਗਏ।
ਡਾਕਟਰ ਸਾਹਿਬ ਕਿੱਧਰ ਗਏ ਚਲੇ ਆ? ਉਹ ਫੋਨ ਮਾਰਨਾ ਪੈਣਾ ਉਹਨੂੰ। ਆਹ ਸਭ ਫਰੂਟਾਂ ਵਾਲੀਆਂ ਰੇਹੜੀਆਂ। ਆਹ ਵੇਖੋ ਅੰਬ ਜੀ। ਆ ਜਵਾਕ ਜਿਹਾ ਸਾਡੇ ਤੋਂ ਲੜੀਂਦਾ ਹੀ ਨਹੀਂ ਪਿਆ। ਕੀ ਰੇਟ ਲਾਏਗਾ? ਹਾਂ ਵੀਰ, ਕੀ ਰੇਟ ਆਂਦਾ? 60 ਆਂਦਾ ਹੀ ਹੈ। ਹੈਂ?
ਲੈ ਲੈਣੇ ਤਾਂ ਹੁਣ।
ਤੂੰ ਦੱਸ। ਹੈਂ?
110।
ਚੱਲ ਪਾ ਯਾਰ।
ਪਾ ਫਿਰ।
ਬਣ ਗਈ ਗੱਲ।
ਠੀਕ ਹੈ, ਚੱਲ। ਦੁਸਹਿਰੇ 'ਚ ਨਿਕਲਣਾ ਕੁਛ ਨਹੀਂ ਗੁੱਦਾ ਜਿਹਾ।
ਹੈਂ?
ਇਹਦਾ ਮੈਂਗੋ ਸ਼ੇਕ ਤਾਂ ਬਣੂਗਾ। ਮੇਰੇ ਕੋਲ ਲੈ ਆਈਂ, ਦੁੱਧ ਵਾਧੂ ਆ, ਜੱਗ ਭਰ ਕੇ ਤੁੰਨਾਂਗੇ। ਇੱਕ ਅੰਬ ਹੀ ਬੜਾ ਹੈ।
ਤੂੰ ਨਹੀਂ ਬਣਾਉਣਾ?
ਆਪਾਂ ਨਿੱਕੇ ਜਿਹੇ ਹੋਟਲ 'ਚ ਆ ਗਏ ਆਂ ਤੇ ਪੂੜੀਆਂ ਖਾਣ ਲੱਗੇ ਆਂ। ਤੇ ਹੁਣ ਪੂੜੀਆਂ ਪਾੜੀਆਂ ਖਾ ਕੇ ਫਿਰ ਚੱਲਾਂਗੇ, ਭੁੱਖ ਬੜੀ ਲੱਗ ਗਈ ਆ। ਇਹਨੂੰ ਕਿਹਾ ਲਿਆ ਪੂੜੀਆਂ ਇਸ ਬਾਈ ਨੂੰ। ਬਾਈ ਲਿਆ ਪੂੜੀਆਂ, ਪਾਣੀ ਲਿਆ ਦੇ ਨਾਲੇ ਠੰਡਾ। ਹੈਂ, ਠੰਡਾ ਲਿਆਈਂ ਵੀਰ। ਲਓ ਜੀ, ਆਹ ਨਿੱਕਾ ਜਿਹਾ ਹੋਟਲ ਹੈ, ਨਿੱਕਾ ਜਿਹਾ, ਸੜਕ ਦੇ ਉੱਤੇ ਹੀ, ਪੁਲ ਦੇ ਕੋਲ। ਆ ਗਈਆਂ ਗਰਮ ਗਰਮ ਪੂੜੀਆਂ, ਜਿਹਨੇ ਖਾਣੀਆਂ ਆ ਜਾਓ ਵੀਰ ਮਲੋਟ ਸ਼ਹਿਰ 'ਚ। ਅਸੀਂ ਜੀ ਆਇਆਂ ਨੂੰ ਕਵਾਂਗੇ, ਪੂੜੀਆਂ ਰੱਜ ਕੇ ਖਵਾਵਾਂਗੇ, ਪਰ ਆਉਣਾ ਤੁਹਾਨੂੰ ਮਲੋਟ ਪੈਣਾ ਜੀ। ਠੀਕ ਆ, ਜਿਹਨੇ ਖਾਣੀ ਆ ਜਾਓ। ਭੁੱਖ ਬੜੀ ਲੱਗੀ ਸੀ ਤੇ ਮੈਂ ਕਿਹਾ ਕੁਛ ਨਾ ਕੁਛ ਖਾਈਏ। ਸਵੇਰੇ ਰੋਟੀ ਨਹੀਂ ਸੀ ਖਾਧੀ।
ਉਹ ਰਾਤ ਨੂੰ ਵੀ ਨਹੀਂ ਜਾ ਕੇ ਖਾਣੀ, ਕਿਉਂਕਿ ਪੂੜੀਆਂ ਨੇ ਕੰਮ ਕਰ ਦੇਣਾ ਸਾਡਾ। ਸਵੇਰ ਤੱਕ ਜਾ ਪਏਗੀ। ਕਿਉਂ ਵੀਰ? ਸਵੇਰ ਤੱਕ ਨਹੀਂ ਹੁਣ ਖਾਂਦੇ ਆਪਾਂ ਰੋਟੀ।
ਸਵੇਰੇ ਖਾਵਾਂਗੇ ਹੁਣ।
ਹੋਰ ਅੱਜ ਖਾ ਲਈ ਤੇ ਸਵੇਰੇ ਖਾਵਾਂਗੇ। ਲਓ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਮਹਾਰਾਜ ਦਿੰਦਾ ਰਹੀਂ ਤੇ ਖਾਂਦੇ ਰਹੀਏ। ਤੁਰੇ ਹੁਣ ਫੇਰ ਤੇ ਵੀਰ ਸੁਰਿੰਦਰ ਆਂਹਦਾ ਖੰਡ ਲੈਣੀ ਐ। ਬਾਜ਼ਾਰ ਚੋਂ ਨਿਕਲਿਆ ਕਿੱਥੇ ਜਾਂਦਾ, ਇੱਕ ਵਾਰੀ ਆ ਜਾਈਏ ਤਾਂ। ਹੈਂ, ਇੱਧਰ ਦੇਖੋ, ਮੁੜਕੋ ਮੁੜਕੀ ਹੋ ਗਏ ਆ, ਖਾਧੇ ਉਹ ਭਟੂਰੇ ਜੇ ਦਾ। ਏਸੀ ਏਸੀ ਆ, ਗਰਮੀ 'ਚ ਨਹੀਂ ਬੈਠਾ ਜਾਂਦਾ। ਹੈਂ, ਹੁਣ ਕਾਰ ਸੁਕਾਏਗੀ ਮੁੜਕਾ ਹੌਲੀ ਹੌਲੀ ਆ। ਲੈ ਆ ਖੰਡ ਮੌਰਿਆ, ਛੇਤੀ ਕਰ, ਖੰਡ ਨਹੀਂ ਤੈਨੂੰ ਹੁਣ ਮਿਲਦੀ। ਆਂਹਦਾ ਜੀ 2 ਮਿੰਟ ਚ ਆ ਗਿਆ ਮੈਂ। ਉਹ ਰੱਖਤੀ ਕੰਡੇ ਤੇ, ਉਹ ਪਰਲੇ ਬੰਨੇ। ਦੇ ਪੈਸੇ ਤੇ ਆ ਜਾ, ਛੇਤੀ ਕਰ। ਲਓ ਜੀ, ਆਪਾਂ ਸ਼ਹਿਰੋਂ ਧੱਕੇ ਧੁੱਕੇ ਖਾ ਕੇ, ਟੋਕਾ ਟੁੱਕਾ ਲੈ ਕੇ, ਸਾਰਾ ਸਮਾਨ ਇਕੱਠਾ ਕਰਕੇ ਤੇ ਘਰੇ ਪਹੁੰਚ ਗਏ। ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰੇ।